ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਉਹ ਧਰਤੀ ਹੈ ਜਿੱਥੇ ਸੋਨਾ ਉਗਦਾ ਹੈ। ਇਹ ਸਾਡੇ ਪੰਜਾਬ ਦੇ ਕਿਸਾਨ, ਆਰਮੀ ਦੇ ਜਵਾਨ ਜਾਂ ਦੁਨੀਆ ਦੇ ਵਿਗਿਆਨੀ ਮੰਨਦੇ ਹੈ। ਅਫਸੋਸ ਵੀ ਹੈ ਤੇ ਪਰ ਘਰ ਵਾਪਸੀ ਵੀ ਹੈ। ਮੈਂ ਗੱਲ ਕਰਨ ਲੱਗਾ, ਜਿਹੜੇ ਭਾਰਤੀਆਂ ਨੂੰ America ਵੱਲੋਂ ਡਿਪੋਰਟ ਕੀਤਾ ਗਿਆ, ਯਾਨੀ ਕਿ ਪੰਜਾਬੀ ਵਿੱਚ ਕਹਿ ਲਈਏ America ਤੋਂ ਕੱਢਿਆ ਗਿਆ, ਡਿਪੋਰਟ ਹੋਣ ਵਾਲੇ ਉਹ ਕੌਣ ਨੇ? ਮੈਂ ਪੰਜ ਸੱਤ ਗੱਲਾਂ ਕਰਨੀਆਂ ਨੇ ਅੱਜ, ਖੁੱਲ੍ਹ ਕੇ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲਾਂ ਜਿਹੜਾ ਦਲਾਲ ਮੀਡੀਆ ਹੈਗਾ, ਉਹਨਾਂ ਨੇ ਜਿਹੜੇ ਦੋ ਸੌ ਪੰਜ America ਤੋਂ ਡਿਪੋਰਟ ਹੋ ਕੇ ਆਏ ਨੇ, ਉਹਨਾਂ ਵਿੱਚ ਤੀਹ ਪੰਜਾਬੀ ਨੇ ਤੇ ਪੂਰੇ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਨਾਂ ਲਏ ਗਏ, ਉਹਨਾਂ ਦੀ ਉਮਰ ਤੱਕ ਦੱਸਿਆ ਗਿਆ। ਕੁਝ ਗੁਜਰਾਤ ਤੋਂ ਨੇ, ਹਰਿਆਣੇ, ਯੂਪੀ, ਬਹੁਤ ਹੋਰ ਸਟੇਟਾਂ ਤੋਂ ਹੈਗੇ ਆ। ਇਹ ਇੱਕ ਜਹਾਜ਼ ਆਇਆ, ਹਾਲੇ ਹੋਰ ਜਹਾਜ਼ ਵੀ ਭਰ ਕੇ ਆਉਣੇ ਆ। ਮੈਂ ਬੇਨਤੀ ਕਰਦਾ, ਜਿਹੜਾ ਦਲਾਲ ਮੀਡੀਆ ਇੰਨਾ ਵਧਾ ਚੜ੍ਹਾ ਕੇ ਗੱਲਬਾਤ ਨਾ ਕਰਿਆ ਕਰੋ। ਦੂਜੀ ਗੱਲ, ਜਿਹੜੇ ਵੀ America ਤੋਂ ਵਾਪਸ ਆਏ ਨੇ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਪੰਜਾਬ ਦੇ ਲੋਕ, ਭਾਰਤ ਦੇ ਲੋਕ ਤੁਹਾਡਾ welcome ਕਰਦੇ ਹਾਂ। ਤੁਹਾਡਾ ਆਪਣਾ ਮੁਲਕ ਹੈ, ਤੁਹਾਡਾ ਆਪਣਾ ਪੰਜਾਬ ਹੈ। ਮੈਂ ਪੰਜਾਬ ਦੇ ਜਾਂ ਭਾਰਤ ਦੇ ਸਮੁੱਚੇ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ, ਜਿੱਥੇ ਵੀ ਇਹ ਸੱਜਣ America ਤੋਂ ਡਿਪੋਰਟ ਹੋ ਕੇ ਆਉਣ ਵਾਲੇ ਰਹਿਣਗੇ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਹੈਲਪ ਕਰਿਓ, ਜਲੀਲ ਨਾ ਕਰਿਓ। ਇਹਨਾਂ ਵਿੱਚ ਉਹ ਲੋਕ ਨੇ, ਕਿਸੇ ਨੇ ਤੀਹ ਲੱਖ ਰੁਪਈਆ ਲਾਇਆ, ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਨਕਲੀ ਵਿਆਹ ਵੀ ਕੀਤਾ ਹੋਣਾ ਔਰ ਕੋਈ ਡੋਂਕੀ ਲਾ ਕੇ ਗਿਆ ਹੋਣਾ। ਅੱਜ ਮੈਨੂੰ ਇੱਕ ਮੇਰੇ ਮਿੱਤਰ ਦਾ ਫੋਨ ਆਇਆ, ਉਹ ਕਹਿੰਦਾ ਜੀ ਇੱਕ ਇਹਦੇ ਵਿੱਚ ਮੇਰਾ ਕਲਾਇੰਟ ਸੀ, ਉਹ ਤਿੰਨ ਕਿੱਲੇ ਜ਼ਮੀਨ ਵੇਚ ਕੇ ਗਿਆ ਸੀ। ਇੱਥੇ ਮੈਂ ਨਾਲ ਉਹਨਾਂ ਸੱਜਣਾਂ ਨੂੰ ਬੇਨਤੀ ਕਰਨੀ ਜਿਹੜੇ ਡਿਪੋਰਟ ਹੋ ਕੇ ਆਏ ਨੇ, ਇੱਥੇ ਆ ਕੇ ਹੁਣ ਜਿਹੜੇ ਏਜੰਟ ਤੁਹਾਨੂੰ ਭੇਜਣ ਵਾਲੇ, ਉਹਨਾਂ ਤੇ ਕੇਸ ਵੀ ਨਾ ਕਰਨੇ ਸ਼ੁਰੂ ਕਰ ਦਿਓ ਕਿਤੇ, ਕਿਉਂਕਿ ਉਹਨਾਂ ਦਾ ਕੰਮ ਤੁਹਾਨੂੰ ਇੱਕ ਵਾਰੀ America ਭੇਜਣਾ ਸੀ। ਪੱਕੇ ਹੋਣਾ ਨਾ ਹੋਣਾ ਇਹ ਤੁਹਾਡੀ ਕਿਸਮਤ ਤੁਹਾਡੇ ਤੇ ਡਿਪੈਂਡ ਕਰਦਾ ਹੈ। ਇਹ ਸ਼ਾਂਤੀ ਰੱਖਿਓ।
ਪੰਜਾਬ ਦੀ ਧਰਤੀ ਤੇ ਬਹੁਤ ਵੱਡਾ ਕਾਰੋਬਾਰ ਤੁਸੀਂ ਸ਼ੁਰੂ ਕਰ ਸਕਦੇ ਹੋ। ਤੁਹਾਡੇ ਵਿੱਚੋਂ ਉਹ ਸੱਜਣ ਹੋਣਗੇ ਜਿਨ੍ਹਾਂ ਨੇ ਵੱਡੇ ਵੱਡੇ ਫਾਰਮ America ਦੇ ਵਿੱਚ ਬਣਾਏ ਹੋਣਗੇ। ਤੁਹਾਡੇ ਕੋਲੇ ਵੱਡੇ ਘਰ ਹੋ ਸਕਦੇ ਆ, ਤੁਹਾਡੇ ਕੋਲੇ ਵੱਡੀਆਂ ਗੱਡੀਆਂ ਹੋਣਗੀਆਂ, ਇਹ ਸਭ ਨੂੰ ਪਤਾ ਹੈ। ਪਰ ਚੇਤੇ ਰੱਖਿਓ, ਤੁਸੀਂ ਉੱਥੇ ਐਟੀਟਿਊਡ ਬਣਾਇਆ ਹੋਣਾ ਕਿ ਅਸੀਂ ਇੱਥੇ America ਦੇ ਵਿੱਚ ਰਹਿ ਰਹੇ ਹਾਂ, ਸ਼ਾਇਦ ਤੁਹਾਨੂੰ ਲੱਗਦਾ ਹੋਣਾ। ਔਰ ਤੁਸੀਂ ਵੀ ਜਿਵੇਂ ਕਹਿੰਦੇ ਨਾ ਕਿ ਅਸੀਂ ਭਈਆਂ ਨੂੰ ਪੰਜਾਬ ਵਿੱਚੋਂ ਭਜਾਉਣਾ ਹੈ, ਸ਼ਾਇਦ ਤੁਹਾਡਾ ਕਿਰਦਾਰ ਵੀ ਉੱਥੇ ਇਹੋ ਜਿਹਾ ਹੈਗਾ ਸੀ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਇਹ ਤੁਹਾਨੂੰ ਖੁਦ ਵੀ ਪਤਾ ਹੈ। ਮੈਂ ਜਿਹੜੀ ਅੱਜ ਬੇਨਤੀ ਕਰ ਰਿਹਾ, ਤੁਹਾਡਾ ਅਸੀਂ welcome ਕਰਦੇ ਹਾਂ। ਸਾਡੇ ਦਿਲ ਐਡੇ ਵੱਡੇ ਨੇ, ਖੁੱਲੇ ਨੇ, ਤੁਸੀਂ ਸਾਡੇ ਆਪਣੇ ਹੋ। ਤੁਹਾਡਾ ਭਾਰਤ ਦੀ ਧਰਤੀ ਤੇ ਆਉਣਾ, ਪੰਜਾਬ ਦੀ ਧਰਤੀ ਤੇ ਆ ਕੇ ਉਤਰਨਾ welcome ਹੈ। ਪਰ ਚੇਤੇ ਰੱਖਿਓ, ਜਿੱਡਾ ਵੱਡਾ ਕਾਰੋਬਾਰ ਤੁਸੀਂ America ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਓਡਾ ਵੱਡਾ ਕਾਰੋਬਾਰ ਪੰਜਾਬ ਦੀ ਧਰਤੀ ਤੇ ਜਾਂ ਭਾਰਤ ਦੀ ਧਰਤੀ ਤੇ ਵੀ ਕਰ ਸਕਦੇ ਹੋ। ਜਿਵੇਂ ਉੱਥੇ ਤੁਹਾਨੂੰ ਗੋਰਿਆਂ ਨੇ ਨੌਕਰ ਬਣਾ ਕੇ ਰੱਖਿਆ ਸੀ, ਤੇ ਸ਼ਾਇਦ ਤੁਸੀਂ ਜੇ ਇੱਥੇ ਓਡਾ ਵੱਡਾ ਕਾਰੋਬਾਰ ਸ਼ੁਰੂ ਕਰੋ, ਹੋਰ ਕਈਆਂ ਲੋਕਾਂ ਨੂੰ ਤੁਸੀਂ ਕੰਮ ਦੇ ਸਕਦੇ ਹੋ। ਮੈਂ ਦੋ ਤਿੰਨ ਬੇਨਤੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਹੁਣ ਥੋੜਾ ਜਿਹਾ ਤੁਹਾਡੇ ਵੱਲ ਵੀ ਆਉਣਾ, ਧਿਆਨ ਰੱਖਿਓ। ਬਹੁਤੇ ਲੋਕ ਉਹ ਨੇ ਜਿਹੜੇ ਆਪਣਾ ਐਟੀਟਿਊਡ ਬਣਾ ਕੇ ਰੱਖਦੇ ਆ। ਪੰਜਾਬ ਦੇ ਲੋਕ ਜਿਹੜੇ ਚਾਹ ਦੇ ਸ਼ੌਕੀਨ ਨੇ, ਜਦੋਂ ਮੈਂ ਆਪਣੇ ਲਈ ਚਾਹ ਦਾ ਕੱਪ ਬਣਾਉਣਾ, ਮੇਰੇ ਕੋਲੇ ਦੋ ਇਲਾਇਚੀਆਂ, ਇੱਕ ਅਦਰਕ, ਸੌਂਫ, ਜਮੈਣ, ਮਲੱਠੀ ਜਾਂ ਬਨਕਸ਼ਾਂ ਹੁੰਦੀਆਂ। ਮੈਂ ਸ਼ੌਕੀਨ ਹਾਂ ਚਾਹ ਦਾ। ਸਾਡੇ ਲੋਕ ਉਹ ਨੇ, ਜਦੋਂ ਤੁਸੀਂ ਚਾਹ ਦਾ ਕੱਪ ਮੰਗੋਗੇ ਨਾ, ਤੁਹਾਨੂੰ ਅਦਰਕ ਵਾਲੀ ਚਾਹ ਦਾ ਕੱਪ ਦੇ ਦੇਣਗੇ। ਪਰ ਚੇਤੇ ਰੱਖਿਓ, ਇੱਕੋ ਹੀ ਬੇਨਤੀ ਤੁਹਾਨੂੰ ਕਰਨੀ ਹੈ, ਕਿਤੇ ਕਿਸੇ ਤੋਂ ਚਾਹ ਦਾ ਕੱਪ ਲੈਣ ਵੇਲੇ ਨਾ ਜਿੰਜਰ ਸ਼ਬਦ ਨਾ ਵਰਤ ਕੇ ਆਪਣਾ ਐਟੀਟਿਊਡ ਦਿਖਾਇਓ, ਤੁਹਾਨੂੰ ਲੱਗੇ ਕਿ ਸ਼ਾਇਦ ਇਹ ਤਾਂ ਅਨਪੜ੍ਹ ਜਿਹਾ ਬੰਦਾ ਸਾਡੇ ਸਾਹਮਣੇ ਖੜਾ ਹੈ। ਇਹ ਗੱਲ ਚੇਤੇ ਰੱਖਿਓ।
ਮੈਂ ਜਿੰਨੀਆਂ ਕੰਟਰੀਆਂ ਦੇ ਵਿੱਚ ਘੁੰਮਿਆ, ਜਿਨ੍ਹਾਂ ਲੋਕਾਂ ਦੇ ਨਾਲ ਮੈਂ ਗੱਲਬਾਤ ਕਰਨੀ ਸੀ, ਉਨੀ ਕੁ ਇੰਗਲਿਸ਼ ਮੈਨੂੰ ਆਉਂਦੀ ਸੀ, ਅੱਜ ਵੀ ਆਉਂਦੀ ਹੈ। ਪਰ ਇਹ ਜ਼ਰੂਰੀ ਨਹੀਂ ਹੁੰਦਾ ਜੇ ਤੁਹਾਡੇ ਕੋਲੇ ਅਨਪੜ੍ਹ ਬੰਦਾ ਖੜਾ ਹੋਵੇ ਤੁਹਾਡੇ ਸਾਹਮਣੇ, ਤੁਸੀਂ ਉਹ ਤੇ ਇੰਗਲਿਸ਼ ਝਾੜੋ, ਆਪਣਾ ਐਟੀਟਿਊਡ ਬਣਾ ਕੇ ਰੱਖੋ। ਇਹ ਬਹੁਤ ਹੀ ਸਿਆਣਪ ਵਾਲੀ ਗੱਲ ਨਹੀਂ ਹੈਗੀ। ਇਹ ਗੱਲ ਚੇਤੇ ਰੱਖਿਓ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਏ ਨੇ ਨਾ, ਤੇ ਸਾਡੇ ਘਰਾਂ ਦੇ ਵਿੱਚ ਬੀਬੀਆਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਨੂੰ ਪੰਜਾਬੀ ਸਿਖਾ ਦਈਏ, ਪਰ ਉਹਨਾਂ ਨੇ ਸਾਡੀਆਂ ਬੀਬੀਆਂ ਹਿੰਦੀ ਬੋਲਣ ਲਾ ਦਿੱਤੀਆਂ। ਬਾਰਾਂ ਬੰਦੇ ਖੇਤ ਮੇ ਤੇਰਾ ਬੰਦਾ ਮੈਂ, ਇਹ ਗਾਣਾ ਵੀ ਮਸ਼ਹੂਰ ਹੋਇਆ ਸੀ, ਹਾਲਾਂਕਿ ਉਹਦੇ ਵਿੱਚ ਨੋਕ ਝੋਕ ਹੈ। ਮੈਂ ਜਿਹੜੀ ਬੇਨਤੀ ਕੀਤੀ ਹੈ ਨਾ, ਮੈਂ ਪੰਜਾਬ ਦਾ ਬਸ਼ਿੰਦਾ, ਤੁਹਾਡੇ ਲਈ ਸਾਡੇ ਮਨ ਵਿੱਚ ਦਰਦ ਹੈ। ਜੇ ਤੁਸੀਂ America ਤੋਂ ਵਾਪਸ ਆਏ ਹੋ, ਇਹਨੂੰ ਸਮਝ ਲਿਓ ਕਿ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਪਾਰਟ ਸੀ ਔਰ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ। ਜੇ ਤੁਸੀਂ ਮੰਨਦੇ ਹੋ ਕਿ ਉਹ ਪ੍ਰਮਾਤਮਾ ਦੀ ਰਹਿਮਤ ਹੈ, ਉਹ ਪ੍ਰਮਾਤਮਾ ਆਪਣੀ ਰਹਿਮਤ ਵਿੱਚ ਹਰੇਕ ਮਨੁੱਖ ਨੂੰ ਇੱਕ ਜਾਂ ਦੋ ਮੌਕੇ ਜ਼ਰੂਰ ਦਿੰਦਾ ਹੈ। ਉਹ ਦੋ ਮੌਕਿਆਂ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ, ਇਹ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਠੀਕ ਹੈ, ਤੁਹਾਡੇ ਵਿੱਚੋਂ ਬਹੁਤੇ ਉਹ ਹੋਣਗੇ ਜਿਨ੍ਹਾਂ ਨੇ ਕਰਜ਼ਾ ਚੁੱਕਿਆ ਹੋਣਾ ਬਾਹਰ ਜਾਣ ਵਾਸਤੇ, ਬਹੁਤੇ ਉਹ ਹੋਣਗੇ ਕਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨਕਲੀ ਵਿਆਹ ਕਰਵਾਇਆ ਹੋਣਾ, ਅਰਦਾਸ ਕੀਤੀ ਹੋਣੀ ਹੈ। ਕਮਜ਼ੋਰੀ ਤਾਂ ਸਾਡੀ ਹੈਗੀ ਹੈ। ਗਲਤੀ ਮੰਨਣ ਤੋਂ ਜਾਂ ਗਲਤੀ ਦਾ ਅਹਿਸਾਸ ਇਹ ਹੁੰਦਾ ਹੈ, ਮਹਿਸੂਸ ਕਰੀਏ ਕਿ ਪਸ਼ਚਾਤਾਪ ਹੈ। ਬੜੀਆਂ ਗਲਤੀਆਂ ਸਾਡੇ ਕੋਲ ਹੁੰਦੀਆਂ ਨੇ। ਮੈਂ ਬਹੁਤਾ ਲੰਬਾ ਚੌੜਾ ਨਾ ਬੋਲਾਂ, ਬਹੁਤ ਕਹਿਣ ਦੀ ਕੋਸ਼ਿਸ਼ ਕੀਤੀ ਹੈ ਮੈਂ ਥੋੜੇ ਜਿਹੇ ਮਿੰਟਾਂ ਦੇ ਵਿੱਚ, ਪਰ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ। ਤੁਹਾਡੇ ਮਨ ਵਿੱਚ, ਤੁਹਾਡੇ ਦਿਮਾਗ ਵਿੱਚ, ਮੈਂ ਤੁਹਾਨੂੰ ਲਾ ਕੇ ਨਹੀਂ ਕਹਿੰਦਾ, ਜਿਹੜੇ ਬੰਦੇ ਜਹਾਜ਼ ਵਿੱਚ ਚੜ੍ਹ ਜਾਂਦੇ ਨੇ ਨਾ, ਜਿੰਨੀ ਉਚਾਈ ਤੇ ਜਹਾਜ਼ ਚਲਾ ਜਾਂਦਾ ਹੈ, ਸ਼ਾਇਦ ਅਸੀਂ ਧਰਤੀ ਤੋਂ ਉੱਠੇ ਹੋਏ ਭੁੱਲ ਜਾਂਦੇ ਹਾਂ ਕਿ ਇਹ ਧਰਤੀ ਤੇ ਵਾਪਸ ਵੀ ਜਹਾਜ਼ ਨੇ ਲੈਂਡਿੰਗ ਕਰਨੀ ਹੈ। ਇਹ ਚੇਤੇ ਰੱਖਿਓ ਗੱਲ। ਬੜਾ ਫਤੂਰ ਭਰਿਆ ਹੋਣਾ ਦਿਮਾਗ ਦੇ ਵਿੱਚ, ਅਸੀਂ ਖਾਲਿਸਤਾਨ ਬਣਾ ਦਿਆਂਗੇ ਉੱਥੇ। ਮੈਨੂੰ ਬਹੁਤੇ ਕਹਿੰਦੇ ਨੇ ਤੁਸੀਂ ਕਿਹਾ ਕਰੋ ਭਾਰਤ ਮਾਤਾ ਦੀ ਜੈ, ਮਤਲਬ ਕਿ ਤੁਸੀਂ ਜਿਵੇਂ ਸ਼ਬਦ ਉਹ ਮੈਂ ਨਹੀਂ ਵਰਤਣੇ ਚਾਹੁੰਦੇ ਚਾਹੁੰਦਾ, ਇੱਕ ਜਲੀਲ ਕਰਦੇ ਹੋ ਕਿ ਭਾਰਤ ਸਾਡੇ ਲਈ ਬਹੁਤਾ ਵਧੀਆ ਨਹੀਂ। ਮੈਨੂੰ ਵੀ ਇਹ ਬਹੁਤ ਲੋਕ ਕਹਿੰਦੇ ਆ, ਪਰ ਚੇਤੇ ਰੱਖਿਓ, ਤੁਸੀਂ ਭਾਰਤ ਦੇ ਵਾਸੀ ਸੀ, ਤੁਹਾਡਾ ਭਾਰਤ ਵਿੱਚ ਜਨਮ ਹੋਇਆ ਸੀ, ਭਾਰਤ ਦੇ ਤੁਸੀਂ ਜੰਮਪਲ ਸੀ, ਤੇ ਤੁਹਾਨੂੰ ਕੋਈ ਰੋਕ ਨਹੀਂ ਸਕਿਆ। ਇੱਕ ਉਦਾਹਰਨ ਦੇਣੀ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚੋਂ।
ਪੰਦਰਾਂ ਭਗਤਾਂ ਦੀ, ਗਿਆਰਾਂ ਭੱਟ, ਛੇ ਗੁਰੂ ਸਾਹਿਬਾਨ ਤੇ ਕੁਝ ਗੁਰਸਿੱਖ ਨੇ, ਸੱਤਾ ਤੇ ਬਲਵੰਡਾ ਤੇ ਇੱਕ ਅਸੀਂ ਰਾਮਕਲੀ ਸੱਦ ਪੜ੍ਹਦੇ ਹਾਂ। ਇਹ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜੇ ਕੋਈ ਆਪਣੀ ਮਰਜ਼ੀ ਕਰੇ ਕਿਸੇ ਭਗਤ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚੋਂ ਬਾਹਰ ਕੱਢ ਲਵੇ, ਉਹਦੀ ਮਰਜ਼ੀ ਹੈ, ਪਰ ਕਿਸੇ ਦੀ ਜੁਰਤ ਨਹੀਂ ਹੈਗੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿਸੇ ਭਗਤ ਨੂੰ, ਕਿਸੇ ਭੱਟ ਨੂੰ ਕੋਈ ਬਾਹਰ ਕੱਢ ਦੇਵੇ। ਭਗਤ ਨਾਮਦੇਵ ਨੂੰ ਧੱਕੇ ਪਏ ਸੀ ਨਾ ਦੋਹਰੇ ਵਿੱਚੋਂ, ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਮੈਂ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਤੈਨੂੰ ਬਹਾ ਕੇ ਚੱਲਿਆ, ਤੈਨੂੰ ਇਹਦੇ ਵਿੱਚੋਂ ਕੋਈ ਕੱਢ ਨਹੀਂ ਸਕਦਾ। ਇਹ ਸੱਚਾਈ ਹੈ ਇਤਿਹਾਸ ਦੀ। ਤੁਸੀਂ ਭਾਰਤ ਦੇ ਵਾਸੀ ਹੋ, ਤੁਹਾਨੂੰ ਕੋਈ ਭਾਰਤ ਵਿੱਚੋਂ ਕੱਢ ਨਹੀਂ ਸਕਦਾ। ਮਾਣ ਕਰੋ ਕਿ ਅਸੀਂ ਇੰਡੀਅਨ ਹੈਗੇ ਹਾਂ। ਸੰਨੀ ਦਿਓਲ ਦੀ ਫਿਲਮ ਦੇਖੀ ਹੋਣੀ ਹੈ ਨਾ, ਉਹਨੇ ਪੰਜ ਸੱਤ ਸਵਾਰੀਆਂ ਗੱਡੀਆਂ ਤੋੜਤੀਆਂ ਸੀ ਉਸ ਫਿਲਮ ਦੇ ਵਿੱਚ, ਜਦੋਂ ਕੰਪਨੀ ਨੇ ਆਫਰ ਕੀਤੀ ਸੀ ਕਿ ਸਾਡੀ ਗੱਡੀ ਦੀ ਮਸ਼ਹੂਰੀ ਹੋ ਜੇ। ਪਰ ਵੱਡੇ ਵੱਡੇ ਅਫਸਰਾਂ ਨਾਲ ਵਾਹ ਪਿਆ, ਉਹ ਕਹਿੰਦਾ ਮੈਨੂੰ ਮਾਣ ਹੈ, ਮੈਂ ਇੰਡੀਅਨ ਹਾਂ। ਕਹਿੰਦਾ ਸੀ ਨਾ, ਮਾਣ ਮਹਿਸੂਸ ਕਰੋ ਕਿ ਅਸੀਂ ਭਾਰਤ ਦੇ ਵਾਸੀ ਹਾਂ। ਤੁਸੀਂ ਆਏ ਹੋ, ਤੁਹਾਡਾ ਆਪਣਾ ਦੇਸ਼ ਹੈ, ਹਰ ਪੱਖ ਤੋਂ ਤੁਹਾਡੀ ਪੰਜਾਬੀ ਜਾਂ ਭਾਰਤੀ ਲੋਕ ਹੈਲਪ ਕਰਨਗੇ। ਪਰ ਜਿਹੜੀ ਮੈਂ ਬੇਨਤੀ ਕੀਤੀ ਹੈ ਨਾ, ਐਟੀਟਿਊਡ ਜਿਹੜਾ ਹੈ ਉਹ America ਵਿੱਚ ਹੈਗਾ ਸੀ, ਤੇ ਇਹ ਸੋਚ ਲਓ ਵੀ ਅਸੀਂ ਉੱਥੇ ਛੱਡ ਕੇ ਆਏ ਹਾਂ। ਜੇ ਇੱਥੇ ਆ ਕੇ ਵਰਤਣ ਦੀ ਕੋਸ਼ਿਸ਼ ਕਰੋਗੇ ਨਾ, ਇਹ ਤਾਂ ਗੋਲ ਗੱਪਿਆਂ ਦੀ ਰੇਹੜੀ ਲਾਉਣ ਵਾਲਾ ਭਈਆ ਵੀ ਸੌਸ ਕਹਿੰਦਾ, ਤੁਸੀਂ ਚਟਨੀ ਕਹਿੰਦੇ ਹੋ। ਚੇਤੇ ਰੱਖਿਓ ਗੱਲ, ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।